ਇਹ ਵੀ ਨਾ ਇੱਕ ਸਾਧ ਸੰਗਤ ਜੀ ਗੱਲ, ਅਸੀਂ ਆਮ ਤੌਰ ਤੇ ਜਦੋਂ ਕੋਈ ਗੁਰਮਤਿ ਦੀ ਗੱਲ ਚੱਲਦੀ ਹੈ, ਉਹਦੇ ਵਿੱਚ ਅਸੀਂ ਸ਼ਬਦ ਵਰਤਦੇ ਹਾਂ ਕਿ ਮੈਂ ਸਿੱਖੀ ਦੇ ਪ੍ਰਚਾਰ ਦਾ ਬੀੜਾ ਚੁੱਕਿਆ। ਅਸੀਂ ਬੀੜਾ ਚੁੱਕਣਾ ਸ਼ਬਦ ਜਿਹੜਾ ਜਦੋਂ ਆਪਣੇ ਘਰਾਂ ਦੇ ਵਿੱਚ, ਪਰਿਵਾਰਾਂ ਦੇ ਵਿੱਚ ਜਾਂ ਗੁਰੂ ਘਰਾਂ ਦੇ ਵਿੱਚ ਵਰਤਦੇ ਹਾਂ, ਤੇ ਅਸੀਂ ਉਹਦੇ ਅਰਥਾਂ ਵੱਲ ਕਦੇ ਧਿਆਨ ਦੇਣ ਦੀ ਕੋਸ਼ਿਸ਼ ਨਹੀਂ ਕੀਤੀ। ਬੀੜਾ ਚੁੱਕਣ ਦਾ ਭਾਵ ਕੀ ਹੁੰਦਾ ਸੀ? ਬੀੜਾ, ਤੰਬਾਕੂ ਦਾ ਬੀੜਾ ਮੁਸਲਮਾਨ ਲੋਕ ਆਪਣੇ ਰਾਜ ਦਰਬਾਰ ਦੇ ਵਿੱਚ ਰੱਖਦੇ ਸਨ ਔਰ ਉਹਦੇ ਨਾਲ ਇੱਕ ਤਲਵਾਰ ਰੱਖੀ ਜਾਂਦੀ ਸੀ, ਤੇ ਫਿਰ ਕੋਈ ਕੰਮ ਦਿੱਤਾ ਜਾਂਦਾ ਸੀ ਕਿ ਜਿਹੜਾ ਬੰਦਾ ਆਹ ਕੰਮ ਨੂੰ ਕਰੇਗਾ, ਉਹ ਤਲਵਾਰ ਚੁੱਕੇਗਾ ਤੇ ਤੰਬਾਕੂ ਚੱਕ ਕੇ ਆਪਣੇ ਮੂੰਹ ਦੇ ਵਿੱਚ ਪਾ ਲਵੇਗਾ। ਤੇ ਜਿਹੜਾ ਬੰਦਾ ਚੁੱਕ ਕੇ ਉਹ ਤੰਬਾਕੂ ਦਾ ਬੀੜਾ ਆਪਣੇ ਮੂੰਹ ਦੇ ਵਿੱਚ ਪਾ ਲੈਂਦਾ ਸੀ ਤੇ ਕਿਰਪਾਨ ਫੜ ਲੈਂਦਾ ਸੀ, ਉਸ ਦੇ ਬਾਰੇ ਸਾਰੇ ਜੈ ਜੈਕਾਰ ਕਰਦੇ ਸੀ ਕਿ ਇਹਨੇ ਹੁਣ ਬੀੜਾ ਚੁੱਕ ਲਿਆ, ਇਹ ਸਾਰੇ ਦਾ ਸਾਰਾ ਕੰਮ ਜਿਹੜਾ ਉਹ ਸਿਰੇ ਚੜ੍ਹਾ ਕੇ ਆਵੇਗਾ। ਪਰ ਜਦੋਂ ਅਸੀਂ ਆਪਣੀਆਂ ਸਿੱਖ ਧਰਮ ਦੀਆਂ ਰਹੁ ਰੀਤਾਂ ਨੂੰ ਪੜ੍ਹਦੇ ਹਾਂ ਤੇ ਸਾਡੇ ਸਿੱਖ ਧਰਮ ਦੇ ਅੰਦਰ ਤੰਬਾਕੂ ਵਰਜਣਾ ਵਰਤਣਾ ਜਿਹੜਾ ਹੈ ਉਹ ਇੱਕ ਕੁਰਹਿਤ ਹੈ। ਸਿੱਖ ਕਦੇ ਵੀ ਤੰਬਾਕੂ ਦਾ ਸੇਵਨ ਨਹੀਂ ਕਰਦਾ, ਬੀੜੇ ਦਾ ਸੇਵਨ ਨਹੀਂ ਕਰਦਾ। ਤੋ ਇਸ ਕਰਕੇ ਸਾਡੇ ਜੀਵਨ ਦੇ ਵਿੱਚ ਜਦੋਂ ਕੋਈ ਕੰਮ ਹੋਵੇ ਤੇ ਅਸੀਂ ਇਹ ਸ਼ਬਦ ਵਰਤਣ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰਿਆ ਕਰੀਏ। ਬੀੜਾ ਚੁੱਕਣਾ ਉਹ ਸਾਡਾ ਸ਼ਬਦ ਨਹੀਂ ਹੈ। ਇਹਦਾ ਭਾਵ ਹੈ ਇੱਕ ਮੁਸਲਮਾਨ ਦੇ ਵੱਲੋਂ ਤੰਬਾਕੂ ਚੱਕ ਕੇ ਆਪਣੇ ਮੂੰਹ ਦੇ ਵਿੱਚ ਰੱਖ ਕੇ ਵਾਅਦਾ ਕਰਨਾ।